ਜਦੋਂ ਬੌਡੀ ਦੀ ਫੈਟ ਵੱਧਦੀ ਹੈ, ਲਿਵਰ ਫੈਟੀ ਹੁੰਦਾ ਆ, ਖੂਨ ਗਾੜ੍ਹਾ ਹੁੰਦਾ ਹੈ ਨਾ, ਉਦੋਂ ਸੁਸਤੀ ਵੀ ਬੌਡੀ ਦੇ ਵਿੱਚ ਬਹੁਤ ਰਹਿੰਦੀ ਹੈ। ਯੂਰਿਕ ਐਸਿਡ ਵੀ ਕਈਆਂ ਦਾ ਵੱਧ ਜਾਂਦਾ ਆ ਅਤੇ ਖਾਧਾ ਪੀਤਾ ਸਹੀ ਤਰੀਕੇ ਨਾਲ ਨਹੀਂ ਪਚਦਾ ਤੇ ਗੈਸ ਤੇਜ਼ਾਬ ਵੀ ਬਹੁਤ ਜ਼ਿਆਦਾ ਬਣਦਾ ਆ। ਫਿਰ ਉਦੋਂ ਬੰਦਾ ਕੀ ਕਰਦਾ? ਆਪਣੀ ਡਾਈਟ ਤੇ ਕੰਟਰੋਲ ਕਰਦਾ, ਬਾਹਰਲਾ ਖਾਣਾ ਪੀਣਾ ਛੱਡ ਦਿੰਦਾ ਆ, ਮਿੱਠਾ ਛੱਡ ਦਿੰਦਾ ਆ, ਮੈਦਾ ਛੱਡ ਦਿੰਦਾ ਆ, ਪਰ ਫਿਰ ਵੀ ਉਹਦੀ ਪ੍ਰੋਬਲਮ ਦਾ ਜਿਹੜਾ ਸੋਲਿਊਸ਼ਨ ਆ ਨਹੀਂ ਹੁੰਦਾ। ਸੁਸਤੀ ਰਹਿੰਦੀ ਹੀ ਰਹਿੰਦੀ ਆ, ਕਿਤੇ ਕੰਮ ਕਾਰ ਤੇ ਜਾਣ ਨੂੰ ਦਿਲ ਨਹੀਂ ਕਰਦਾ ਅਤੇ ਖਾਧਾ ਪੀਤਾ ਵੀ ਸਹੀ ਤਰੀਕੇ ਦੇ ਨਾਲ ਨਹੀਂ ਪਚਦਾ। ਸੋ ਡਾਈਟ ਕੰਟਰੋਲ ਕਰਨ ਤੇ ਵੀ ਜੇਕਰ ਇਹ ਸਮੱਸਿਆ ਰਹਿੰਦੀ ਹੈ, ਭਾਰ ਤਾਂ ਜ਼ਰੂਰ ਘਟ ਜਾਂਦਾ ਹੈ, ਪਰ ਡਾਈਟ ਕੰਟਰੋਲ ਕਰਨ ਤੇ ਵੀ ਜੇ ਸੁਸਤੀ ਰਹਿੰਦੀ ਆ, ਬੌਡੀ ਲੈਥਾਰਜਿਕ ਰਹਿੰਦੀ ਆ, ਕੰਮ ਕਾਰ ਤੇ ਜਾਣ ਨੂੰ ਦਿਲ ਨਹੀਂ ਕਰਦਾ ਨਾ, ਤਾਂ ਇੱਕੋ ਰੀਜ਼ਨ ਹੁੰਦਾ ਕਿ ਤੁਹਾਡਾ ਲਿਵਰ ਹੈ ਜਿਹੜਾ ਉਹ ਅਜੇ ਚੰਗੀ ਤਰ੍ਹਾਂ ਤੰਦਰੁਸਤ ਨਹੀਂ ਹੋਇਆ, ਉਹਦੇ ਵਿੱਚ ਬਹੁਤ ਜ਼ਿਆਦਾ ਫੈਟ ਅਜੇ ਵੀ ਬਾਕੀ ਹੈ, ਉਹਦੇ ਵਿੱਚ ਬਹੁਤ ਸਾਰੀ ਫੈਟ ਅਤੇ ਟੌਕਸਿਨ ਦੇ ਨਾਲ ਜਿਹੜਾ ਲਿਵਰ ਆ ਬਲੌਕ ਆ। ਸੋ ਲਿਵਰ ਦੀ ਜਿਹੜੀ ਇਹ ਫੈਟ ਆ, ਇਹਨੂੰ ਖੋਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਇਸ ਲਈ ਤੁਹਾਨੂੰ ਮੈਂ ਦੋ ਚਾਰ ਨੁਕਤੇ ਦੱਸ ਦਊਂਗਾ, ਇਹਨਾਂ ਨੂੰ ਤੁਸੀਂ ਕਰੋ ਤੇ ਤੁਹਾਡੀ ਬੌਡੀ ਜਿਹੜੀ ਕੁਛ ਹੀ ਦਿਨਾਂ ਦੇ ਵਿੱਚ ਬਹੁਤ ਹੀ ਅੱਛੀ, ਵਧੀਆ, ਤੰਦਰੁਸਤ ਤੇ ਐਕਟਿਵ ਹੋ ਜਾਊਗੀ। ਨੰਬਰ 1, ਸਭ ਤੋਂ ਪਹਿਲਾਂ ਤਾਂ ਐਕਸਰਸਾਈਜ਼ ਕਰਨੀ ਚਾਹੀਦੀ ਹੈ ਸਾਨੂੰ, ਠੀਕ ਹੈ ਜੀ। 40 ਮਿੰਟਸ ਘੱਟੋ ਘੱਟ ਐਕਸਰਸਾਈਜ਼ ਕਰਨੀ ਚਾਹੀਦੀ, ਜਿਹਦੇ ਨਾਲ ਲਿਵਰ ਦੀ ਜਿਹੜੀ ਫੈਟ ਆ ਬਹੁਤ ਛੇਤੀ ਖੁਰਦੀ ਆ। ਦੂਸਰੇ ਨੰਬਰ ਤੇ apple cider vinegar. Apple cider vinegar ਇੱਕ ਚਮਚ ਪਾਣੀ ਦੇ ਵਿੱਚ ਘੋਲ ਕੇ ਸਵੇਰੇ ਲੈਣਾ ਤੁਸੀਂ ਖਾਲੀ ਪੇਟ, ਪਰ ਇੱਕ ਮਹੀਨਾ ਲੈਣਾ, ਇੱਕ ਮਹੀਨੇ ਤੋਂ ਵੱਧ ਨਹੀਂ ਲੈਣਾ, ਠੀਕ ਹੈ ਜੀ। ਇਸ ਤੋਂ ਇਲਾਵਾ ਤ੍ਰਿਫਲਾ ਚੂਰਨ। ਤ੍ਰਿਫਲਾ ਚੂਰਨ ਆ ਨਾ, ਜਿਹਨੂੰ ਇਹ ਪ੍ਰੋਬਲਮ ਆ ਕਿ ਸੁਸਤੀ ਰਹਿੰਦੀ ਹੈ ਬੌਡੀ ਦੇ ਵਿੱਚ, ਵਾਰ-ਵਾਰ ਲਿਵਰ ਫੈਟੀ ਹੋ ਜਾਂਦਾ, ਤੇ 6 ਮਹੀਨੇ ਚਾਹੇ ਲਗਾਤਾਰ ਤੁਸੀਂ ਤ੍ਰਿਫਲਾ ਚੂਰਨ ਲੈ ਲਓ, ਇੱਕ ਗੋਲੀ ਸਵੇਰੇ, ਇੱਕ ਗੋਲੀ ਸ਼ਾਮ ਨੂੰ ਤੁਸੀਂ ਤ੍ਰਿਫਲਾ ਚੂਰਨ ਦੀ ਲੈ ਸਕਦੇ ਜੀ, ਠੀਕ ਹੈ। ਇਹਦੇ ਨਾਲ ਵੀ ਬੌਡੀ ਬਹੁਤ ਅੱਛੀ ਡੀਟੌਕਸ ਹੁੰਦੀ ਆ। ਇਸ ਤੋਂ ਇਲਾਵਾ ਸੁਪਰ ਸੀਡ। ਸੁਪਰ ਸੀਡ ਕੀ ਹੁੰਦੇ ਨੇ? ਬੀਜ ਹੁੰਦੇ ਨੇ। ਲਿਸਟ ਮੈਂ ਤੁਹਾਨੂੰ ਦੇ ਦਿਆਂਗਾ। ਇਹ ਜਿੰਨੇ ਵੀ ਸਾਰੇ ਬੀਜ ਆ, ਇਹ ਸਾਰੇ ਰਾਤ ਨੂੰ ਤੁਸੀਂ ਭਿਉਂ ਦਿਓ ਤੇ ਸਵੇਰੇ ਇਹਨਾਂ ਦਾ ਤੁਸੀਂ ਸੇਵਨ ਜਿਹੜਾ ਉਹ ਕਰ ਸਕਦੇ ਜੇ। ਸੁਪਰ ਸੀਡਸ ਦੇ ਵਿੱਚ ਬਹੁਤ ਸਾਰੇ ਜ਼ਰੂਰੀ ਤੱਤ ਤੇ ਓਮੇਗਾ 3 ਹੁੰਦਾ, ਜਿਹੜਾ ਕਿ ਲਿਵਰ ਵਾਸਤੇ ਬਹੁਤ ਵਧੀਆ ਹੁੰਦੇ ਨੇ। ਇਸ ਤੋਂ ਇਲਾਵਾ ਆਯੁਰਵੈਦਿਕ ਦਵਾਈ ਜਿਸ ਵਿੱਚ ਕੁਟਕੀ ਅਤੇ ਭੂਮੀ ਆਮਲਾ ਹੋਵੇ, ਇਹਦਾ ਸੇਵਨ ਤੁਸੀਂ ਜੇ 1 ਤੋਂ 2 ਮਹੀਨੇ ਲਗਾਤਾਰ ਕਰਦੇ ਹੋ ਤੇ ਲਿਵਰ ਬਹੁਤ ਹੀ ਵਧੀਆ ਹੋ ਜਾਂਦਾ, ਐਕਟਿਵ ਹੋ ਜਾਂਦਾ। ਸਾਡੀ ਇੱਕ ਦਵਾਈ ਆਉਂਦੀ ਹੈ ਜੀ VR liver care, ਜਿਸ ਵਿੱਚ ਭੂਮੀ ਆਮਲਾ ਤੇ ਕੁਟਕੀ ਭਰਪੂਰ ਮਾਤਰਾ ਦੇ ਵਿੱਚ ਹੈ, ਜਿਹੜੀ ਕਿ ਲਿਵਰ ਦੇ ਵਾਸਤੇ ਬਹੁਤ ਹੀ ਵਧੀਆ, ਜਿਹੜੀ ਕੋਈ ਖਾਸ ਕੋਈ ਮਹਿੰਗੀ ਵੀ ਨਹੀਂ ਹੈਗੀ। ਤੁਸੀਂ ਸਕਰੀਨ ਦੇ ਉੱਪਰ ਜਿਹੜਾ ਨੰਬਰ ਦਿੱਤਾ ਨਾ, ਇਹਦੇ ਤੇ ਕਾਲ ਕਰਕੇ ਜਾਂ WhatsApp ਕਰਕੇ ਸਾਡੇ ਪਾਸੋਂ ਵੀ ਜੇ ਮੰਗਵਾਉਣਾ ਚਾਹੋ ਤੇ ਮੰਗਵਾ ਸਕਦੇ ਹੋ। ਸੋ ਐਕਸਰਸਾਈਜ਼ ਕਰੋ, ਆਪਣੇ ਖਾਣ ਪੀਣ ਦਾ ਧਿਆਨ ਰੱਖੋ, ਮਿੱਠੇ ਤੇ ਮੈਦੇ ਦਾ ਪਰਹੇਜ਼ ਰੱਖੋ। ਜੇਕਰ ਤੁਹਾਡਾ ਲਿਵਰ ਇੱਕ ਵਾਰੀ ਤੰਦਰੁਸਤ ਹੋ ਗਿਆ ਨਾ, ਨਾ ਤੁਹਾਨੂੰ ਸੁਸਤੀ ਪਊਗੀ, ਨਾ ਤੁਹਾਨੂੰ ਕੋਈ ਬਿਮਾਰੀ ਲੱਗੂਗੀ, ਤੁਹਾਡਾ ਯੂਰਿਕ ਐਸਿਡ ਵੀ ਕੰਟਰੋਲ ਹੋ ਜਾਊਗਾ। ਜੇ ਤੁਹਾਡੇ ਕਿਸੇ ਵੀ ਸਾਥੀ, ਕਿਸੇ ਵੀ ਦੋਸਤ ਦਾ ਸਰੀਰ ਹੈ ਸੁਸਤ ਰਹਿੰਦਾ ਹੋਵੇ, ਕੰਮ ਕਾਰ ਤੇ ਜਾਣ ਨੂੰ ਉਹਦਾ ਦਿਲ ਨਾ ਕਰਦਾ ਹੋਵੇ, ਤਾਂ ਉਹਦੇ ਨਾਲ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ, ਫੋਲੋ ਕਰੋ। ਧੰਨਵਾਦ।